ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੀ Preet boutique 'ਤੇ ਸਵਾਗਤ ਹੈ। ਤੇ ਅੱਜ ਤੁਹਾਨੂੰ ਅਸੀਂ ਸੂਟ 'ਤੇ ਇਹ ਸੂਈ ਨਾਲ ਵਰਕ ਕਰਨਾ ਦੱਸਦੇ ਹਾਂ। ਤੇ ਆਪਾਂ ਇੰਨਾ ਕਰ ਲਿਆ ਦੇਖੋ। ਤੇ ਇੱਕ ਤਾਂ ਆਪਾਂ ਇਹ ਬਣਾਉਣਾ ਦੱਸਾਂਗੇ ਤੁਹਾਨੂੰ, ਇੱਕ ਇਹ ਆਪਾਂ ਇਹ ਵਾਲਾ। ਤੇ ਇਹ ਆਪਾਂ ਐਂਕਰ ਦੀਆਂ ਗੁੱਟੀਆਂ ਲਈਆਂ ਦੇਖੋ। ਤੇ ਆਪਣੀ ਇੱਕ ਤਿੰਨ ਲਾਈਨਾਂ ਆਪਾਂ ਪਾ ਲਈਆਂ ਦੇਖੋ, ਤੇ ਇੱਕ ਪਾਉਣੀ ਆਪਾਂ ਇੱਥੇ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਓ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਦੇਖੋ ਆਪਾਂ ਸੂਈ ਦੇ ਵਿੱਚ ਧਾਗਾ ਪਾ ਲਿਆ ਤੇ ਇਹ ਤੁਹਾਨੂੰ ਦੱਸਦੇ ਹਾਂ ਅਸੀਂ, ਇਹ ਛੇ ਧਾਗੇ ਹੁੰਦੇ ਆ ਤੇ ਆਪਾਂ ਤਿੰਨ ਕਰਕੇ ਪਾਏ ਆ। ਇਹ ਤਿੰਨ ਧਾਗੇ ਆ ਤੇ ਇੱਧਰ ਇਹ ਛੇ ਧਾਗੇ ਆ। ਦੇਖੋ ਇੱਥੋਂ ਤੱਕ, ਇੱਥੋਂ ਆਪਾਂ ਇਹ ਧਾਗਾ ਤੋੜਿਆ ਆ, ਤਿੰਨ ਧਾਗੇ ਆ ਇੱਧਰ ਆ ਇਸ ਤਰ੍ਹਾਂ। ਤੇ ਜਿਹੜਾ ਇਹ ਵਾਲਾ ਪਾਇਆ ਇਹ ਆਪਾਂ ਛੇ ਧਾਗਿਆਂ ਨਾਲ ਪਾਵਾਂਗੇ। ਤੇ ਹੁਣ ਤੁਹਾਨੂੰ ਆਹ ਦੱਸਦੇ ਹਾਂ ਅਸੀਂ ਇੱਥੋਂ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਸੂਟ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਊਗਾ। ਜਦੋਂ ਇਹ ਸੂਟ ਤਿਆਰ ਹੋ ਗਿਆ ਉਦੋਂ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੇਖੋ ਇਸ ਤਰ੍ਹਾਂ ਤੁਸੀਂ ਚੱਕੀ ਜਾਣਾ। ਇਹ ਸੂਟ ਦਾ ਮੋਰ ਪੰਖੀਆ ਕਲਰ ਆ, ਪਾਰਟੀ ਵੇਅਰ ਸੂਟ ਵਧੀਆ ਬਣੂਗਾ ਇਹ। ਛੋਟੇ ਮੋਟੇ ਫੰਕਸ਼ਨ 'ਤੇ ਜਾਣਾ ਤਾਂ ਜਾਂ ਗੁਰਦੁਆਰਾ ਸਾਹਿਬ ਜਾਣਾ। ਦੇਖੋ ਇਸ ਤਰ੍ਹਾਂ ਤੁਸੀਂ ਇਹ ਬਣਾਈ ਜਾਣਾ। ਇਹ ਰੈੱਡ ਕਲਰ ਦਾ ਬਣਿਆ ਹੋਇਆ ਇੱਧਰ। ਇਸ ਤਰ੍ਹਾਂ ਤੁਸੀਂ ਛੋਟੀ ਸੂਈ ਨਾਲ ਵੀ ਬਣਾ ਲੈ ਬਣਾ ਸਕਦੇ ਹੋ, ਜਿਵੇਂ ਆਪਾਂ ਤਰਪਾਈ ਵਗੈਰਾ ਕਰਦੇ ਹਾਂ, ਉਹ ਸੂਈ 'ਚ ਧਾਗਾ ਵਧੀਆ ਪੈ ਜਾਂਦਾ। ਇਸ ਤਰ੍ਹਾਂ ਚੱਕੀ ਜਾਣਾ ਬਸ ਅੰਦਾਜ਼ੇ ਜਿਹੇ ਨਾਲ ਹੀ। ਜੇ ਤੁਹਾਨੂੰ ਨਹੀਂ ਹਿਸਾਬ ਆਉਂਦਾ ਤੁਸੀਂ ਨਿਸ਼ਾਨੀਆਂ ਲਾ ਲਓ। ਇਹ ਚਾਰ ਪਾਈਆਂ, ਤੁਸੀਂ ਤਿੰਨ ਵੀ ਪਾ ਸਕਦੇ ਹੋ, ਤਿੰਨ ਕਲਰ। ਤੇ ਇਹ ਸੂਟ ਸਾਥੋਂ ਲੈ ਵੀ ਸਕਦੇ ਹੋ ਤੁਸੀਂ, ਤੇ ਹੋਰ ਕੋਟਨ ਦੇ ਹੋਰ ਸਟੱਫ 'ਤੇ ਜਿਵੇਂ ਜਾਂ ਕੋਈ ਹੋਰ ਕਲਰ 'ਤੇ ਵੀ ਤਿਆਰ ਕਰਵਾ ਸਕਦੇ ਹੋ ਸਾਥੋਂ ਇਹ ਸੂਟ। ਤੇ ਬਹੁਤ ਹੀ ਘੱਟ ਰੇਟ 'ਤੇ ਤਿਆਰ ਕਰਕੇ ਦੇਵਾਂਗੇ ਅਸੀਂ। ਇਹ ਵੀਡੀਓ ਲੰਮੀ ਬਣ ਜੂਗੀ, ਫਿਰ ਆਪਾਂ ਇੰਨਾ ਕੁ ਕਰ ਦਿੰਦੇ ਹਾਂ ਇੱਧਰ, ਫਿਰ ਤੁਹਾਨੂੰ ਬਣਾਉਣਾ ਦੱਸਦੇ ਹਾਂ।
ਦੇਖੋ, ਇੱਥੋਂ ਤੱਕ ਆਪਾਂ ਬਣਾ ਲਿਆ। ਹੁਣ ਆਪਾਂ ਤੁਹਾਨੂੰ ਇਹ ਦੱਸਦੇ ਹਾਂ ਇਹ ਵਾਲਾ, ਤੇ ਇੱਕ ਇੱਥੇ ਡਿਜ਼ਾਈਨ ਬਣੂਗਾ ਉਹ। ਦੇਖੋ ਜੀ, ਇਹ ਤਾਂ ਆਪਾਂ ਪਾ ਲਈ ਲਾਈਨ, ਤੇ ਹੁਣ ਆਪਾਂ ਇਹ ਛੇ ਲੜਾ ਧਾਗਾ ਪਾਇਆ ਦੇਖੋ ਇੱਧਰ ਗੰਢ ਦੇ ਲਈ ਸੂਈ ਦੇ ਵਿੱਚ, ਤੇ ਹੁਣ ਤੁਹਾਨੂੰ ਇਹ ਬਣਾਉਣਾ ਦੱਸਦੇ ਹਾਂ ਅਸੀਂ। ਦੇਖੋ, ਵਧੀਆ ਇਹ ਕੱਪੜਾ ਤੇ ਮੋਰ ਪੰਖੀ ਇਹਦਾ ਕਲਰ ਹੈ। ਇੱਥੇ ਤੁਸੀਂ ਨਿਸ਼ਾਨੀ ਵੀ ਲਾ ਸਕਦੇ ਹੋ, ਅਸੀਂ ਕੋਈ ਨਿਸ਼ਾਨੀ ਨਹੀਂ ਲਾਈ ਇਹਦੀ। ਦੇਖੋ, ਇਸ ਤਰ੍ਹਾਂ ਇਹ ਬਣਾ ਲੈਣਾ, ਫਿਰ ਇਹਨੂੰ ਅੱਗੋਂ ਸੂਈ ਆਪਾਂ ਦੇਖੋ ਇਹ ਸੂਟ ਦਾ ਕਲਰ ਬਹੁਤ ਸੋਹਣਾ ਹੈ ਤੇ ਇਹ 'ਚ ਥੋੜ੍ਹਾ ਜਿਹਾ ਫਿੱਕਾ ਆਉਂਦਾ। ਦੇਖੋ, ਇਸ ਪਾਸੇ ਤੁਸੀਂ ਥੋੜ੍ਹਾ ਜਿਹਾ ਥੱਲੇ ਸੂਈ ਲਿਜਾ ਕੇ ਵੀ ਕੱਢ ਸਕਦੇ, ਇੱਥੋਂ ਇਸ ਤਰ੍ਹਾਂ ਵੀ ਕੱਢ ਸਕਦੇ। ਦੇਖੋ, ਇਹ ਪਾਸੇ ਵਾਲੇ ਥੋੜ੍ਹੇ ਜਿਹੇ ਛੋਟੇ ਬਣਾਉਣੇ ਆ। ਇਸ ਤਰ੍ਹਾਂ ਨੀਚੇ ਗੰਢ ਦੇ ਦੇਣੀ ਆਪਾਂ, ਕਿਉਂ ਇੱਥੇ ਧਾਗਾ ਜਾਵਾਂਗੇ ਬੜਾ ਲੰਮਾ ਹੋ ਜੂ, ਫਿਰ ਅੜਦਾ ਜਿਹਾ ਰਹਿੰਦਾ ਵਿੱਚ। ਦੋ ਗੰਢਾਂ ਦੇਵਾਂਗੇ ਤੇ ਕੈਂਚੀ ਨਾਲ ਇਹਨੂੰ। ਹੁਣ ਤੁਹਾਨੂੰ ਆਹ ਥੱਲੇ ਪਾ ਕੇ ਵਿਖਾਉਣੇ ਆ। ਆਹ ਅਸੀਂ ਪਹਿਲਾਂ ਬਣਾ ਲਿਆ ਸੀ, ਹੁਣ ਇੱਥੇ ਆਪਾਂ ਬਣਾ ਕੇ ਦਿਖਾਉਣੇ ਆ। ਇਹ ਸੂਈ ਆਪਾਂ ਇੱਥੇ, ਇਹ ਆਪਾਂ ਦੂਜੀ ਸੂਈ ਦੇ ਵਿੱਚ ਧਾਗਾ ਪਾਇਆ ਹੋਇਆ। ਦੇਖੋ, ਇਹ ਵੀ ਆਪਾਂ ਛੇ ਲੜਾ ਪਾਇਆ, ਗੰਢ ਦਿੱਤੀ ਹੋਈ ਹੈ। ਦੇਖੋ, ਇੱਕ ਤੁਹਾਨੂੰ ਇਹ ਬਣਾ ਕੇ ਦਿਖਾਉਣੇ ਇੱਥੇ। ਇਹਦਾ ਵਿਚਾਲਾ ਸੈਂਟਰ ਜਿਹਾ ਕਰ ਲੈਣਾ, ਜੇ ਤੁਸੀਂ ਨਿਸ਼ਾਨੀ ਵੀ ਲਾ ਲੈਣੀ ਹੈ ਜੇ ਤੁਸੀਂ ਅਣਜਾਣ ਆ ਤਾਂ। ਤੁਸੀਂ ਨਿਸ਼ਾਨੀ ਲਾ ਕੇ ਵੀ ਬਣਾ ਸਕਦੇ ਹੋ।
ਬਣਾਉਣੇ ਇਹ ਵੀ ਇਸੇ ਤਰ੍ਹਾਂ ਹੀ ਹੈ। ਦੇਖੋ, ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਇਸ ਤਰ੍ਹਾਂ ਬਣ ਕੇ ਤਿਆਰ ਹੋਊਗਾ। ਦੇਖੋ, ਇੱਥੇ ਇੱਥੇ ਬਣਾਉਣੇ ਆ, ਇੱਥੇ ਪੀਲੇ ਕਲਰ ਦੇ ਬਣਾਉਣੇ ਆ, ਇੱਧਰ ਆਪਣਾ ਰਹਿੰਦਾ। ਅਤੇ ਜਦੋਂ ਸਾਰਾ ਆਪਾਂ ਤਿਆਰ ਕਰ ਲਿਆ, ਉਦੋਂ ਤੁਹਾਨੂੰ ਦਿਖਾਵਾਂਗੇ। ਅਤੇ ਤੁਸੀਂ ਵੀ ਸਾਥੋਂ ਸੂਟ ਤਿਆਰ ਕਰਵਾਉਣਾ ਹੈ, ਪੇਂਟ 'ਚ ਜਾਂ ਕਢਾਈ 'ਚ, ਹੈਂਡ ਵਰਕ, ਮਸ਼ੀਨ ਵਰਕ 'ਚ, ਕਿਸੇ ਵੀ ਵਰਕ 'ਚ ਆਪਦੇ ਕੋਲੋਂ ਵਰਕ ਭੇਜ ਕੇ ਵੀ ਤੁਸੀਂ ਸਾਥੋਂ ਕਰਵਾ ਸਕਦੇ ਹੋ, ਡਿਜ਼ਾਈਨ ਆਪਦੇ ਕੋਲੋਂ ਭੇਜ ਕੇ। ਅਤੇ ਜੇ ਲੈਣਾ ਹੋਵੇ ਤਾਂ ਸਾਥੋਂ ਤੁਸੀਂ ਲੈ ਸਕਦੇ ਹੋ। ਪਾਰਟੀ ਵੇਅਰ ਸੂਟ ਹੈ, ਕਰੱਸ਼ ਦੇ ਵਿੱਚ ਕੱਪੜਾ ਇਹ। ਅਤੇ ਇਹ ਸਾਰਾ ਤਿਆਰ ਹੋ ਗਿਆ, ਫਿਰ ਤੁਹਾਨੂੰ ਦਿਖਾਵਾਂਗੇ। ਅਤੇ ਸਾਨੂੰ ਹੋਰ ਕਿਸੇ ਕਲਰ 'ਚ, ਕੋਟਨ 'ਚ ਵੀ ਔਡਰ ਕਰ ਸਕਦੇ ਹੋ, ਕਿਸੇ ਵੀ ਕੱਪੜੇ 'ਚ ਔਡਰ ਕਰ ਸਕਦੇ ਹੋ ਸਾਨੂੰ ਉਹੋ ਜਿਹਾ ਬਣਾ ਕੇ ਤੁਹਾਨੂੰ। ਅਤੇ ਜੇ ਡਿਜ਼ਾਈਨ ਆਪਦੇ ਕੋਲੋਂ ਭੇਜੋਗੇ, ਉਹ ਜਿਹਾ ਵੀ ਸੂਈ ਨਾਲ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨ ਨਾਲ ਵੀ, ਅਤੇ ਪੇਂਟ ਵੀ ਕਰਵਾ ਸਕਦੇ ਹੋ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਅਤੇ ਲਾਈਕ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।